ਚੋਰਾਂ ਨੇ ਬਲੈਕ ਆਊਟ ਦਾ ਚੁੱਕਿਆ ਫਾਇਦਾ।
5 ਵਜੇ ਫੋਨ ਗਿਆ ਘਰੇ ਜੀ, ਅਸੀਂ ਉੱਠੇ ਹੀ ਸਾਂ ਤੇ ਸਾਨੂੰ ਕਹਿੰਦੇ ਬਲਸਾ ਤੁਹਾਡੀ ਦੁਕਾਨ ਦਾ ਸ਼ਟਰ ਟੁੱਟੇ ਨੇ। ਅਸੀਂ ਜਦੋਂ ਆ ਕੇ ਵੇਖਿਆ ਸ਼ਟਰ ਜਿਹੜਾ ਟੁੱਟਾ ਸੀ, ਆਪਣਾ ਆਪਣੇ ਕੈਮਰੇ ਚੈੱਕ ਕੀਤੇ। ਕੈਮਰਿਆਂ ਦੇ ਵਿੱਚ ਜਿਹੜੇ ਸੀ ਦੋ ਜਣੇ ਜਿਹੜੇ ਸ਼ਟਰ ਨੂੰ ਤੋੜਨ ਡਏ ਸੀ।
ਫਤਿਹਗੜ੍ਹ ਚੂੜੀਆਂ ਦੇ ਵਿੱਚ 5 ਤੋਂ 6 ਦੇ ਕਰੀਬ ਬੀਤੀ ਰਾਤ ਚੋਰੀਆਂ ਹੋਈਆਂ ਨੇ।
ਇੱਕੋ ਰਾਤ 4 ਦੁਕਾਨਾਂ ਨੂੰ ਬਣਾਇਆ ਨਿਸ਼ਾਨਾ।
ਤੇ ਉਹ ਬੇਟਾ ਆਇਆ ਪਹਿਲੋਂ ਤੇ ਮੈਂ ਬਾਅਦ ਚ ਆਇਆ, ਤੇ ਸ਼ਟਰ ਥੋੜ੍ਹਾ ਜਿਹਾ ਇੱਟਾਂ ਉੱਟਾਂ ਲਾ ਕੇ ਉਹਨਾਂ ਨੇ ਥੋੜ੍ਹਾ ਜਿਹਾ ਚੁੱਕਿਆ ਦਾ ਸੀ ਤੇ ਗੱਲੇ ਦੇ ਵਿੱਚੋਂ 2-2.5 ਹਜ਼ਾਰ ਰੁਪਈਆ ਸੀ।
ਉਹ ਤਕਰੀਬਨ 3:05 ਤੇ ਆਏ ਆ, 10 ਮਿੰਟ ਉਹ ਘੁਲਦੇ ਰਹੇ ਨੇ ਤੇ ਮਹਾਰਾਜ ਕਿਰਪਾ ਕੀ ਕੋਈ ਨੁਕਸਾਨ ਨਹੀਂ ਹੋਇਆ। ਇਹ ਆ ਵੀ ਸ਼ਟਰ ਟੁੱਟਾ ਤੇ ਅੰਦਰ ਨਹੀਂ ਉਹਨਾਂ ਕੋਲ ਜਾ ਹੋਇਆ।
ਬੜੀ ਦਲੇਰੀ ਦੇ ਨਾਲ ਚੋਰਾਂ ਨੇ ਸ਼ਟਰ ਤੋੜ ਕੇ, ਸੱਬਲਾਂ ਦੇ ਨਾਲ ਸ਼ਟਰਾਂ ਨੂੰ ਉੱਚੇ ਚੁੱਕ ਕੇ ਦੁਕਾਨਾਂ ਦੇ ਵਿੱਚੋਂ ਕੈਸ਼ ਅਤੇ ਹੋਰ ਜਿਹੜੀਆਂ ਕੀਮਤੀ ਚੀਜ਼ਾਂ ਨੇ ਖੜੀਆਂ ਨੇ।
ਰਾਤੀ ਜਿਹੜਾ ਵਾ 3 ਤੋਂ 4 ਦੁਕਾਨਾਂ ਦੇ ਜਿਹੜੇ ਆ ਫਤਿਹਗੜ੍ਹ ਚੂੜੀਆਂ ਵਿਖੇ ਜਿਹੜੇ ਆ ਆਪਣਾ ਸ਼ਟਰ ਟੁੱਟੇ ਪਾਏ ਗਏ ਆ।
ਬੀਤੀ ਰਾਤ ਚੋਰਾਂ ਵੱਲੋਂ ਜ਼ਿਲ੍ਹਾ GURDASPUR ਦੇ ਕਸਬਾ ਫਤਿਹਗੜ੍ਹ ਚੂੜੀਆਂ ਤੇ ਪਿੰਡ ਕਾਲਾ ਅਫਗਾਨਾ ਵਿਖੇ ਬਲੈਕ ਆਊਟ ਦਾ ਫਾਇਦਾ ਚੁੱਕਦਿਆਂ ਹੋਇਆਂ 6 ਦੁਕਾਨਾਂ ਨੂੰ ਨਿਸ਼ਾਨਾ ਬਣਾਉਂਦਿਆਂ ਸ਼ਟਰ ਅਤੇ ਜਿੰਦਰੇ ਤੋੜ ਕੇ ਨਕਦੀ ਲੈ ਕੇ ਫਰਾਰ ਹੋ ਗਏ। ਇਨ੍ਹਾਂ 'ਚੋਂ ਇੱਕ ਦੁਕਾਨ ਬਲ ਗਿਫਟ ਹਾਊਸ ਦਾ ਸ਼ਟਰ ਤੋੜਦੇ ਸਮੇਂ CCTV 'ਚ ਤਸਵੀਰਾਂ ਰਿਕਾਰਡ ਹੋਈਆਂ ਨੇ। ਬੀਤੀ ਰਾਤ ਚੋਰਾਂ ਵੱਲੋਂ gift house, medical store, ਕਰਿਆਨਾ store, sports club and trophy ਦੀਆਂ ਦੁਕਾਨਾਂ ਉੱਤੇ ਚੋਰੀ ਕੀਤੀ ਗਈ, ਜਦਕਿ ਕਾਲਾ ਅਫਗਾਨਾ ਵਿਖੇ ਕਰਿਆਨਾ ਸਟੋਰ ਅਤੇ ਮੈਡੀਕਲ ਸਟੋਰ ਨੂੰ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ। ਫਤਿਹਗੜ੍ਹ ਚੂੜੀਆਂ ਕਰਿਆਨਾ ਸਟੋਰ ਤੇ 2500 ਰੁਪਏ, ਜਦਕਿ ਮੈਡੀਕਲ ਸਟੋਰ ਤੋਂ 2400 ਰੁਪਏ, ਸਪੋਰਟਸ ਕਲੱਬ ਐਂਡ ਟਰਾਫੀ ਦੁਕਾਨ ਤੋਂ ਥੋੜ੍ਹੀ ਨਕਦੀ ਅਤੇ ਕਾਲਾ ਅਫਗਾਨਾ ਵਾਲੀਆਂ ਦੁਕਾਨਾਂ ਜਿਨ੍ਹਾਂ 'ਚੋਂ ਮੈਡੀਕਲ ਸਟੋਰ ਤੋਂ 22,000 ਰੁਪਏ ਦੇ ਕਰੀਬ ਲੈ ਕੇ ਫਰਾਰ ਹੋ ਗਏ। ਫਤਿਹਗੜ੍ਹ ਚੂੜੀਆਂ ਦੇ SHO Kirandeep Singh ਮੌਕੇ ਤੇ ਪਹੁੰਚੇ, ਜਿਨ੍ਹਾਂ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਗੱਲ ਇਸ ਤਰ੍ਹਾਂ ਵੀ ਸਾਨੂੰ 5 ਵਜੇ ਫੋਨ ਗਿਆ ਘਰੇ ਜੀ, ਅਸੀਂ ਉੱਠੇ ਹੀ ਸਾਂ ਤੇ ਸਾਨੂੰ ਕਹਿੰਦੇ ਬਲਸਾ ਤੁਹਾਡੀ ਦੁਕਾਨ ਦਾ ਸ਼ਟਰ ਟੁੱਟੇ ਨੇ। ਅਸੀਂ ਜਦੋਂ ਆ ਕੇ ਵੇਖਿਆ ਸ਼ਟਰ ਜਿਹੜਾ ਟੁੱਟਾ ਸੀ, ਆਪਣਾ ਆਪਣੇ ਕੈਮਰੇ ਚੈੱਕ ਕੀਤੇ। ਕੈਮਰਿਆਂ ਦੇ ਵਿੱਚ ਜਿਹੜੇ ਸੀ ਦੋ ਜਣੇ ਜਿਹੜੇ ਸ਼ਟਰ ਨੂੰ ਤੋੜਨ ਡਏ ਸੀ। ਤੋੜਨ ਤੋਂ ਬਾਅਦ ਉਹਨਾਂ ਜਦੋਂ ਅੰਦਰ ਸਾਡੇ ਜਿਹੜੇ ਸ਼ੀਸ਼ਾ ਲੱਗਾ ਸੀ, ਉਹ ਸ਼ੀਸ਼ਾ ਜਿਹੜਾ ਸੀ ਉਹ ਲੌਕ ਸੀ, ਉਹ ਲੌਕ ਨਾ ਖੁੱਲ੍ਹਣ ਕਰਕੇ ਉਹਨਾਂ ਕੋਲ ਅੰਦਰ ਨਹੀਂ ਵੜਿਆ ਗਿਆ। ਉਹ ਤਕਰੀਬਨ 3:05 ਤੇ ਆਏ ਆ, 10 ਮਿੰਟ ਉਹ ਘੁਲਦੇ ਰਹੇ ਨੇ ਤੇ ਮਹਾਰਾਜ ਕਿਰਪਾ ਕੀ ਕੋਈ ਨੁਕਸਾਨ ਨਹੀਂ ਹੋਇਆ। ਇਹ ਆ ਵੀ ਸ਼ਟਰ ਟੁੱਟਾ ਤੇ ਅੰਦਰ ਨਹੀਂ ਉਹਨਾਂ ਕੋਲ ਜਾ ਹੋਇਆ। ਜੇ ਕੋਈ ਅੰਦਰ ਚਲ ਜਾਂਦੇ ਫਿਰ ਉਹਨਾਂ ਜਿਹੜੀ ਨੀਅਤ ਨਾਲ ਇਹ ਨੁਕਸਾਨ ਜ਼ਿਆਦਾ ਹੀ ਕਰਨਾ ਸੀ ਇਹਨਾਂ।
ਸਾਡੇ ਉਹ ਗੁਆਂਢੀ ਨੇ ਕੋਈ 5 ਵਜੇ ਨਾਲ ਫੋਨ ਕੀਤਾ, ਉਹ ਕਹਿੰਦੇ ਵੀ ਬਲ ਸਾਹਿਬ ਤੁਹਾਡੇ ਮਤਲਬ ਸ਼ਟਰ ਟੁੱਟਾ। ਅਸੀਂ ਫਿਰ ਸਾਰੇ ਜਣੇ ਆਏ ਆ, ਆ ਕੇ ਚੈੱਕ ਕੀਤਾ ਸੀ। ਪੁਲਿਸ ਆਈ ਸੀ ਬਾਅਦ, ਪੁਲਿਸ ਨੂੰ ਫਿਰ ਫੋਨ ਕੀਤਾ, ਬਾਅਦ ਚ ਪੁਲਿਸ ਆਈ ਆ। ਅਸੀਂ ਤੇ ਇਹ ਕਹਿੰਦੇ ਆ ਵੀ ਇਹ ਚੋਰਾਂ ਨੂੰ ਇੱਕ ਨੱਥ ਪਾਈ ਜਾਵੇ। ਲੋਕ ਬਹੁਤ ਜਿਹੜੇ ਗਰੀਬ ਬੰਦੇ ਕਈ ਨੇ, ਦੁਕਾਨਦਾਰ ਮਿਹਨਤ ਕਰਦੇ ਨੇ। ਹੁਣ ਇਹ ਸਾਡੇ ਨਾਲ ਬਾਕੀ ਦੁਕਾਨਾਂ ਇੱਥੇ 6 ਦੁਕਾਨਾਂ ਦੇ ਤਾਲੇ ਟੁੱਟੇ, ਉਹਨਾਂ ਦੇ ਵੀ ਪੈਸੇ ਨਿਕਲੇ ਨੇ। ਇਸ ਕਰਕੇ ਅਸੀਂ ਇੱਕ ਤੇ ਆ ਜਿਹੜੀ ਸ਼ਹਿਰ ਦੀ ਲਾਈਟ ਬੰਦ ਆ, ਅਸੀਂ ਇਹਦੇ ਬਾਰੇ ਵੀ ਕਹਿੰਦੇ ਆ ਵੀ ਸ਼ਹਿਰ ਦੀ ਲਾਈਟ ਜਗਣੀ ਚਾਹੀਦੀ ਆ, ਜਿਹਦੇ ਕਰਕੇ ਚੋਰਾਂ ਨੂੰ ਨੱਥ ਪਈ ਜਾਵੇ। ਲਾਈਟ ਬੰਦ ਹੋਣ ਕਰਕੇ ਚੋਰ ਹੀ ਜਿਹੜਾ ਚੋਰ ਆ ਫਾਇਦਾ ਉਠਾਉਂਦੇ ਨੇ। ਤੇ ਇਸ ਕਰਕੇ ਤੇ ਅਸੀਂ ਕਹਿੰਦੇ ਆ ਵੀ ਸਾਰੇ ਸ਼ਹਿਰ 'ਚ ਜਿਹੜੀ ਆ ਲਾਈਟ ਜਗਦੀ, ਜਿੱਦਾਂ ਅੱਗੇ ਜਗਦੀ ਸੀ, ਇਸ ਕਰਕੇ ਲੋਕਾਂ ਦਾ ਬਚਾਅ ਹੋਏਗਾ। ਨਹੀਂ ਤੇ ਇਸ ਤਰ੍ਹਾਂ ਚੋਰੀਆਂ ਅੱਗੇ ਵੀ ਹੁੰਦੀਆਂ ਰਹੀਆਂ ਤੇ ਇਸ ਤਰ੍ਹਾਂ ਹੀ ਹੁੰਦੀਆਂ ਰਹਿਣਗੀਆਂ ਜੀ।
ਘਰ ਸਾਂ ਤੇ ਫੋਨ ਆਇਆ ਸੀ ਕਿਸੇ ਦਾ ਜੀ, ਤੇ ਉਹ ਬੇਟਾ ਆਇਆ ਪਹਿਲੋਂ, ਫਿਰ ਮੈਂ ਬਾਅਦ ਚ ਆਇਆ ਤੇ ਸ਼ਟਰ ਥੋੜ੍ਹਾ ਜਿਹਾ ਇੱਟਾਂ ਉੱਟਾਂ ਲਾ ਕੇ ਉਹਨਾਂ ਨੇ ਥੋੜ੍ਹਾ ਜਿਹਾ ਚੁੱਕਿਆ ਦਾ ਸੀ ਤੇ ਗੱਲੇ ਦੇ ਵਿੱਚੋਂ 2-2.5 ਹਜ਼ਾਰ ਰੁਪਈਆ ਸੀ। 2-2.5 ਹਜ਼ਾਰ ਰੁਪਏ ਬੱਲੀਆਂ ਲਾ ਕੇ ਥੱਲੇ।
ਸਭ ਤੋਂ ਪਹਿਲੇ ਤੇ ਬੜੀ ਮੰਦਭਾਗੀ ਗੱਲ ਆ, ਫਤਿਹਗੜ੍ਹ ਚੂੜੀਆਂ ਦੇ ਵਿੱਚ 5 ਤੋਂ 6 ਦੇ ਕਰੀਬ ਬੀਤੀ ਰਾਤ ਚੋਰੀਆਂ ਹੋਈਆਂ ਨੇ। ਬੜੀ ਦਲੇਰੀ ਦੇ ਨਾਲ ਚੋਰਾਂ ਨੇ ਸ਼ਟਰ ਤੋੜ ਕੇ, ਸੱਬਲਾਂ ਦੇ ਨਾਲ ਸ਼ਟਰਾਂ ਨੂੰ ਉੱਚੇ ਚੁੱਕ ਕੇ ਦੁਕਾਨਾਂ ਦੇ ਵਿੱਚੋਂ ਕੈਸ਼ ਅਤੇ ਹੋਰ ਜਿਹੜੀਆਂ ਕੀਮਤੀ ਚੀਜ਼ਾਂ ਨੇ ਖੜੀਆਂ ਨੇ। ਮੇਰੀ ਹਮਦਰਦੀ ਹੈ ਸਾਰੇ ਦੁਕਾਨਦਾਰਾਂ ਨਾਲ, ਪਰ ਇਹਦਾ ਮੁੱਖ ਕਾਰਨ ਜਿਹੜਾ ਜੀ ਬੀਤੇ ਕੁਝ ਦਿਨਾਂ ਤੋਂ ਬਲੈਕ ਆਊਟ ਚੱਲ ਰਿਹਾ। ਬਲੈਕ ਆਊਟ ਹੋਣ ਕਰਕੇ ਸਾਰੇ ਸ਼ਹਿਰ ਦੀਆਂ ਜਿਹੜੀਆਂ ਬੱਤੀਆਂ ਬੰਦ ਰਹਿੰਦੀਆਂ ਨੇ, ਚੋਰਾਂ ਨੇ ਇਸ ਚੀਜ਼ ਦਾ ਫਾਇਦਾ ਉਠਾਇਆ। ਸਾਨੂੰ ਵੀ ਇਸ ਬਾਰੇ ਪ੍ਰਸ਼ਾਸਨ ਦੇ ਨਾਲ ਸਹਿਯੋਗ ਦੇ ਕੇ ਸਤਰਕ ਰਹਿਣਾ ਪਊਗਾ। ਆਪੋ ਆਪਣੇ ਇਲਾਕਿਆਂ ਦੇ ਵਿੱਚ ਚੌਂਕੀਦਾਰ ਭਾਵੇਂ ਸਪੈਸ਼ਲ ਤੌਰ ਦੇ ਉੱਤੇ ਤਾਇਨਾਤ ਕਰੀਏ। ਸਾਰੇ ਦੁਕਾਨਦਾਰਾਂ ਦੇ ਨਾਲ ਅਸੀਂ ਮੀਟਿੰਗ ਕਰਕੇ ਇੱਕ ਪ੍ਰੋਗਰਾਮ ਬਣਾਵਾਂਗੇ, ਪੁਲਿਸ ਪ੍ਰਸ਼ਾਸਨ ਦਾ ਸਹਿਯੋਗ ਲਵਾਂਗੇ, ਜਿਸ ਤਰ੍ਹਾਂ ਸਾਨੂੰ ਗਾਈਡਲਾਈਨ ਆਉਣਗੀਆਂ ਉਹਦੇ ਮੁਤਾਬਕ ਚੱਲਾਂਗੇ। ਹੁਣ SHO ਸਾਹਿਬ ਹੋ ਕੇ ਗਏ ਨੇ, ਉਹਨਾਂ ਨੇ ਬੜਾ ਵਿਸ਼ਵਾਸ ਦਿਵਾਇਆ ਵੀ ਅਸੀਂ ਕੋਸ਼ਿਸ਼ ਕਰਾਂਗੇ ਵੀ ਇਹ ਚੋਰੀਆਂ ਨੂੰ ਟਰੇਸ ਕਰਕੇ ਦੁਕਾਨਦਾਰਾਂ ਦੀ ਭਰਪਾਈ ਕਰਾਈ ਜਾਵੇ। ਤੇ ਅਸੀਂ ਵੀ ਸਾਰੇ ਦੁਕਾਨਦਾਰ ਵੀਰਾਂ ਨੂੰ ਬੇਨਤੀ ਕਰਦੇ ਹਾਂ ਵੀ ਜਿੰਨੀ ਦੇਰ ਇਹ ਸੰਕਟ ਦੀ ਘੜੀ ਹੈ, ਓਨੇ ਸਮੇਂ ਦੇ ਵਿੱਚ ਅਸੀਂ ਸਾਰੇ ਲੋਕ ਰਲ ਮਿਲ ਕੇ ਆਪਣੀ ਸੁਰੱਖਿਆ ਆਪ ਹੀ ਕਰਨ ਦਾ ਉਪਰਾਲਾ ਕਰੀਏ ਅਤੇ ਆਪੋ ਆਪਣੇ ਇਲਾਕਿਆਂ ਦੇ ਵਿੱਚ ਚੌਂਕੀਦਾਰ ਤਾਇਨਾਤ ਕਰਕੇ ਆਪਣੀ ਸੁਰੱਖਿਆ ਨੂੰ ਯਕੀਨੀ ਬਣਾਈਏ।
ਦੇਖੋ ਜੀ, ਸਾਨੂੰ ਅੱਜ ਇਨਫੋਰਮੇਸ਼ਨ ਮਿਲੀ ਆ ਕਿ ਅਰਲੀ ਮਾਰਨਿੰਗ ਕੇ ਰਾਤੀ ਜਿਹੜਾ ਵਾ 3 ਤੋਂ 4 ਦੁਕਾਨਾਂ ਦੇ ਜਿਹੜੇ ਆ ਫਤਿਹਗੜ੍ਹ ਚੂੜੀਆਂ ਵਿਖੇ ਜਿਹੜੇ ਆ ਆਪਣਾ ਸ਼ਟਰ ਟੁੱਟੇ ਪਾਏ ਗਏ ਆ, ਤੇ ਉਹਦੇ ਸੰਬੰਧੀ ਜਿਹੜੇ ਆ ਮੌਕੇ ਤੇ ਆਏ ਆ। ਇਸ ਵਕਤ ਜਿਹੜਾ ਬੱਲ ਟੀਵੀ ਸੈਂਟਰ ਤੇ ਪਹੁੰਚੇ ਆ। ਇਹਨਾਂ ਦਾ ਸ਼ਟਰ ਜਿਹੜਾ ਵਾ ਚੋਰਾਂ ਵੱਲੋਂ ਤੋੜਿਆ ਗਿਆ ਵਾ, ਪਰੰਤੂ ਇੱਥੋਂ ਕੋਈ ਚੀਜ਼ ਜਿਹੜੀ ਆ ਚੋਰੀ ਨਹੀਂ ਹੋਈ। ਇਸ ਤੋਂ ਇਲਾਵਾ ਸਾਨੂੰ ਇੱਕ ਮੈਡੀਕਲ ਸਟੋਰ ਬਾਰੇ ਇਨਫੋਰਮੇਸ਼ਨ ਮਿਲੀ ਹੈ ਜੀ, ਤੇ ਉੱਥੇ ਵੀ ਬਸ ਆ ਮੌਕੇ ਤੇ ਜਾ ਕੇ ਤੇ ਇਨਵੈਸਟੀਗੇਸ਼ਨ ਕਰ ਰਹੇ ਆ, ਤੇ ਇਹਨਾਂ ਦੇ ਬਿਆਨਾਂ ਤੇ ਕਾਰਵਾਈ ਕਰਕੇ ਤੇ ਜਿਹੜਾ ਚੋਰਾਂ ਨੂੰ ਜਲਦ ਤੋਂ ਜਲਦ ਜਿਹੜਾ ਵਾ ਟਰੇਸ ਕਰਕੇ ਗ੍ਰਿਫਤਾਰ ਕੀਤਾ ਜਾਊਗਾ।